ਅੱਠ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਇਕਾਈ ਘੱਗਾ ਦੇ ਦਫ਼ਤਰ 'ਚ ਜਿਹੜਾ ਹੜ੍ਹ ਪ੍ਰਭਾਵਿਤ ਇਲਾਕਿਆਂ ਵਾਸਤੇ ਮਿੱਟੀ ਦੇ ਗੱਟਿਆਂ ਦੀ ਸੇਵਾ ਜਿਹੜੀ ਇਕਾਈ ਦੇ ਅਹੁਦੇਦਾਰ ਸਾਹਿਬਾਨ, ਮੈਂਬਰ ਸਾਹਿਬਾਨ, ਹੋਰ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਸਾਡੇ ਪ੍ਰਧਾਨ ਹਰਪਾਲ ਸਿੰਘ ਘੱਗਾ ਇਹਨਾਂ ਦੀ ਅਗਵਾਈ 'ਚ ਕੰਮ ਚੱਲ ਰਿਹਾ ਹੈ ਮਿੱਟੀ ਦਾ। ਅੱਜ ਪੰਜਵਾਂ ਦਿਨ ਹੈ, ਤਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਅਜੇ ਵੀ ਘੱਗਰ ਚੜ੍ਹ ਰਿਹਾ ਹੈ ਤੇ ਆਪਣੇ ਤੋਂ ਸਾਧ ਮਾਜਰੇ ਹਰਚੰਦਪੁਰੇ ਵਾਲਾ ਜਿਹੜਾ ਬੰਨ੍ਹ ਹੈ ਤੇ ਪਾੜੇ ਅੱਜ ਵੀ ਮਿੱਟੀ ਸਾਥੀਆਂ ਨੇ ਮੰਗੀ ਆ। ਪਾੜੇ ਜਿਹੜੇ ਆਪਾਂ ਗੱਟੇ ਲਾ ਕੇ ਆਏ ਸੀ, ਵੀਡੀਓ ਦੀ ਪਾਈ ਸੀ, ਉਹ ਗੱਟਿਆਂ ਦੇ ਉੱਪਰ ਦੀ ਅੱਜ ਪਾਣੀ ਚੱਲ ਰਿਹਾ ਹੈ, ਤਾਂ ਉਹ ਪਾਣੀ ਰੋਕਣਾ ਆਪਾਂ ਜਾ ਕੇ। ਤਾਂ ਸਾਥੀਓ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਆਪਾਂ ਇਕਾਈ ਦੇ ਦਫ਼ਤਰ 'ਚ ਪਹੁੰਚੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।